ਇਸੇ ਕਰਕੇ ਉਹਦੇ ਲਈ ਮੈਨੂੰ ਮਾਫੀ ਦੇ ਦਿਓ। ਇਹ ਇਹਦੇ ਨਾਲ ਸੌ ਡੇਢ ਸੌ ਬੰਦੇ ਦਾ ਜਿਹੜਾ ਕਾਰਜ ਨਾ ਬਹੁਤ ਵਧੀਆ ਤਰੀਕੇ ਨਾਲ ਹੋ ਜਾਣਾ।
ਉਹਨੇ ਗਾਊਨ ਕਿਹਾ ਸੀ, ਆਪਾਂ ਲਹਿੰਗਾ ਲਿਆਏ ਆ, ਤੇ ਮੈਂ ਸਾਲੀ ਦਾ ਵੀ ਟੌਰ ਹੋਣਾ ਚਾਹੀਦਾ ਨਾ।
ਮੈਨੂੰ ਕਹਿੰਦਾ ਲੋਕੀ ਸਾਰੇ ਪੈਂਟਾਂ ਪਾਉਂਦੇ, ਨਿੱਕਰ ਲੈ ਆਉਂਦਾ ਮੈਨੂੰ।
ਜੇ ਕੋਈ ਪੂਰਾ ਕਰ ਸਕਦਾ ਵਾ।
ਫਰਿੱਜ ਲਈ ਨਹੀਂ।
ਕੋਸ਼ਿਸ਼ ਕਰਿਓ ਕਿ ਕੋਈ ਨਾ ਕੋਈ ਵੀਰ ਸ- ਦਾਨੀ ਸੱਜਣ ਇਸ ਵੀਰ ਦੀ, ਇਸ ਪਰਿਵਾਰ ਦੀ ਬਾਂਹ ਫੜ ਸਕੇ ਇੱਕ ਫਰਿੱਜ ਦੀ।
ਉਹ ਫਰਿਸ਼ਤਾ ਹੀ ਗੱਲ ਦਾ ਕੋਈ ਪ੍ਰਮਾਤਮਾ ਜੀ ਅੱਜ ਵਾਕਿਆ ਲੜਕੀ ਦਾ ਵੱਡਾ ਭਰਾ ਬਣ ਕੇ ਖੜਿਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਹਿੰਮਤ ਐਨਜੀਓ ਅੰਮ੍ਰਿਤਸਰ ਤੇ। ਤੇ ਜਿੱਦਾਂ ਕਿ ਤੁਸੀਂ ਲਾਸਟ ਕੁਝ ਦਿਨ ਪਹਿਲਾਂ ਇੱਕ ਵੀਡੀਓ ਵੇਖੀ ਹੋਣੀ ਆ ਕਿ ਆਪਾਂ ਪੱਟੀ ਵਾਲੀ ਸਾਈਡ ਤੇ ਇੱਕ ਭੈਣ ਦੇ ਘਰੇ ਆਏ ਸੀਗੇ, ਵਿਆਹ ਸੀਗਾ ਜਿਹਦਾ, ਤੇ ਜਿਹਦਾ ਇੱਕੋ ਇੱਕ ਸ਼ੌਂਕ ਸੀ ਕਿ ਮੈਂ ਘਰੇ ਤਿਆਰ ਨਹੀਂ ਹੋਣਾ ਵਿਆਹ ਤੇ, ਤੇ ਉਹਦਾ ਉਹ ਸ਼ੌਂਕ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਪੂਰਾ ਹੋਇਆ ਹੀ ਆ।
ਹੂੰ ਤੇ ਬਹੁਤ ਸੋਹਣੇ
ਤੇ ਬਹੁਤ ਟੌਪ ਲੈਵਲ ਦਾ ਜਿਹਨੂੰ ਕਹਿੰਦੇ ਆਪਾਂ ਕਿ ਜਿਹੜਾ ਉਹਨੂੰ ਸਲੂਨ ਮਿਲਿਆ ਜਿੱਥੋਂ ਉਹਨੇ ਰੈਡੀ ਹੋਣਾ, ਤੇ ਉਹ ਵੀ ਅਪਡੇਟ ਤੁਹਾਨੂੰ ਮਿਲੂਗੀ ਅੱਗੇ ਅੱਗੇ।
ਸਲੋਨ
ਤੇ ਹੁਣ ਅਸੀਂ ਅੱਜ ਉਹਨਾਂ ਦਾ ਜਿਹੜਾ ਹੁੰਦਾ ਸਮਾਨ,
ਪੁੱਜਦਾ ਕਰਨ ਜਾ ਰਹੇ ਆ ਜੋ ਵਿਆਹ ਦਾ ਸਮਾਨ,
ਜਿਹੜਾ ਵਿਆਹ ਤੇ ਬਰਾਤ ਨੂੰ ਸਾਂਭਣ ਦਾ ਸਮਾਨ ਹੁੰਦਾ ਕਿ ਪ੍ਰਸ਼ਾਦਾ ਪਾਣੀ ਤਿਆਰ ਹੋਣਾ ਜਾਂ ਚਾਹ ਪਾਣੀ ਹਨਾ, ਜੋ ਵੀ ਆ ਪਕੌੜਿਆਂ ਦਾ, ਤੇ ਉਹ ਲੈ ਕੇ ਪਹੁੰਚੇ ਆ।
ਸਫਾਈ ਸਫਾਈ ਵੀ ਹੋ ਕੇ ਨਹੀਂ ਗਈ।
ਤੇ ਸਾਹਮਣੇ ਘਰ ਆ, ਤੇ ਅੱਗੇ ਜਾ ਕੇ ਪਰਿਵਾਰ ਨਾਲ ਮਿਲਾਉਂਦੇ ਆ।
ਨਹੀਂ, ਇਹ- ਇੱਥੋਂ ਵਿਖਾ ਦੋ ਨਾ, ਸਫਾਈ ਵੇਖੋ ਤੁਸੀਂ।
ਤੇ ਇਸ ਤਰ੍ਹਾਂ ਨਹੀਂ ਨਾ ਪਤਾ ਲੱਗਣਾ। ਵਾਓ, ਉਹਨਾਂ ਨੇ ਰਾਹ ਸਾਫ਼ ਕਰ ਦਿੱਤੇ ਆ।
ਹੁਣ ਟੈਂਟ ਲੱਗਣੇ ਇੱਥੇ।
ਤੇ ਆਪਣੇ ਵੱਲੋਂ ਮਤਲਬ ਕਿ ਤੁਹਾਨੂੰ ਇਹ ਵੀ ਸਾਫ਼ ਨਹੀਂ ਲੱਗਣ ਡਿਆ ਹੋਊਗਾ, ਪਰ ਜਿੱਦਣ ਅਸੀਂ ਪਹਿਲੇ ਦਿਨ ਆਏ ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਫਰਕ ਹੈ, ਸਫਾਈ ਕੀਤੀ ਆ। ਤੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਪਈਆਂ। ਵਾਹ ਜੀ ਵਾਹ, ਲੜੀਆਂ ਵੀ ਲਾਈਆਂ ਨੇ, ਕਿਆ ਬਾਤ ਹੈ।
ਆਹ ਕੀ ਬਾਤ।
ਚਲੋ ਜੀ, ਮਿਲਦੇ ਹਾਂ ਜੀ ਅੱਗੇ ਜਾ ਕੇ। ਸਤਿ ਸ਼੍ਰੀ ਅਕਾਲ। ਤੂੰ ਪਾਉਣੀ ਬੈਲ ਬਾਟਮ?
ਇਹ ਇਹ ਮੁੰਡਾ- ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਭਾਊ ਕਿੱਥੇ? ਭਾਊ ਡੈਡ
ਉਹ
ਹੈਗੇ ਇੱਥੇ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ?
ਆਜੋ ਵੀਰ ਜੀ, ਆਜੋ ਦੀਦੀ।
ਉਹ ਪਹਿਲਾਂ ਇਹ ਬਣੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੁਰਸੀ ਭੱਜ ਗਈ।
ਮਿਆਉ। ਹਾਏ ਹਾਏ।
ਇਕੱਲਾ ਕਿ ਫਿਰ ਮਾਂ ਹੈਗੀ ਇਹਦੀ?
ਇਹਦੀ ਮੰਮੀ ਵੀ ਚੱਲ ਆਈ ਨਹੀਂ, ਤਿੰਨ ਚ- ਅੱਠ ਦਸ ਦਿਨ ਹੋ ਗਏ ਅੱਜ।
ਹੈਂ? ਆ ਜਾਓ ਭਾਜੀ, ਆ ਜਾਓ।
ਦੁੱਧ ਮੰਗਦੀ ਲੱਗਦਾ ਨਹੀਂ ਉਹਨਾਂ ਤੇਲ ਥੋੜਾ ਥੋੜਾ ਹਾਂ ਤੇਲ ਲਿਆ ਕੇ ਸਕਣਾ ਖਾ ਕੇ ਮਾਣਾ ਲੱਗਾ ਸੋਨਾ ਗੁਰੂ ਰਾਮਦਾਸ ਦਾ ਵੀਰ ਸਿੰਘ ਮਹਾਰਾਜ ਤੁਸੀਂ ਘਰ ਰਹਿੰਦੇ ਨਹੀਂ ਨਹੀਂ ਜੇ ਗੱਲ ਦੀ।
ਹਨਾ, ਜੋ ਜੋ ਕਿਹਾ ਉਹ ਤੋਂ ਵੱਧ ਹੀ ਆਇਆ ਜੀ ਸਮਾਨ ਇੱਕ ਜਗ੍ਹਾ। ਭਾਈ ਜਿਹੜੇ ਲਿਫਾਫੇ ਆ ਨਾ, ਇਹ ਸਾਰੇ ਖੋਲ ਲੈਣੇ ਆ।
ਠੀਕ ਹੈ ਜੀ।
ਹਾਂਜੀ, ਆ ਫੜ।
ਤੂੰ ਪਰੇ ਜਾ, ਪੈਰ ਥੱਲੇ ਨਾ ਜੀ ਕਰੇ।
ਲੈ ਲੈ ਭਰ ਜੀ ਤੈਨੂੰ ਮਾੜਾ ਜਿਹਾ। ਉਹ ਗੋ- ਗੋਭੀ ਫੜਾ।
ਲੈ ਭਾਜੀ, ਲੈ ਜਾਣਾ ਮੈਂ, ਛੱਡ ਦੇ।
ਆ ਮੈਂ ਰਹਿ ਨਾ।
ਆ ਮਿੱਟੀ
ਆ ਟੀਨ ਫੜਾ ਮੈਨੂੰ, ਟੀਨ ਫੜਾ ਦੇ। ਆ ਫੜ। ਆ ਦਹੀਂ ਜੀ। ਆ ਪਨੀਰ ਵਗੈਰਾ ਨਾ ਇਹਨਾਂ ਨੂੰ ਫਰਿੱਜ 'ਚ ਰੱਖ ਲਿਓ, ਬਾਕੀ ਸਾਰਿਆਂ ਦੇ ਲਿਫਾਫੇ ਜਿਹੜੇ ਆ ਨਾ ਖੋਲ ਦਿਓ, ਅੰਦਰ ਰੱਖ ਕੇ ਨਾ, ਜਦੋਂ ਅੰਦਰ ਰੱਖਣੇ ਆ ਨਾ ਉਦੋਂ ਖੋਲ ਦਿਓ ਸਾਰੇ।
ਹਾਂਜੀ।
ਠੀਕ ਹੈ ਜੀ।
ਪਨੀਰ ਦਹੀਂ ਦਹੀਂ ਥੱਲੇ ਕੋ ਡਿੱਗ ਪੈਣਾ ਜੀ, ਪੜ ਜਾਣਾ ਜੀ।
ਵਾਹਿਗੁਰੂ ਵਾਹਿਗੁਰੂ।
ਆਹ ਕੁਰਸੀ ਤੇ ਰੱਖਿਓ।
ਲਿਫਾਫੇ ਸਰ ਹੁਣੇ ਖੋਲ੍ਹਣੇ ਆ?
ਇਹ ਹੁ- ਹੁਣੇ ਖੋਲ ਆ ਦੋ।
ਅੰਦਰ ਅੰਦਰ ਖੋਲ ਦਾਂਗੇ, ਅੰਦਰ ਖੋਲ ਦਾਂਗੇ ਜਾ ਕੇ ਨਾ।
ਲਿਫਾਫੇ ਸਾਰੇ ਖੋਲ੍ਹਦੇ ਸਬਜ਼ੀਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਟੀ ਵਿਖੇ ਧੀ ਧਿਆਣੀ ਦੇ ਵਿਆਹ ਦੀ ਜਿਹੜੀ ਕਾਰਜ ਦੀ ਆਪ ਜੀ ਨੇ ਸਾਰਿਆਂ ਨੇ ਜ਼ਿੰਮੇਵਾਰੀ ਲਾਈ ਸੀ ਨਾ, ਉਹ ਜ਼ਿੰਮੇਵਾਰੀ ਨਿਭਾਉਂਦਿਆਂ ਅੱਜ ਪੂਰੀ ਕੀਤੀ ਹੈ ਤੇ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਪੋਰਟ ਕੀਤਾ ਵਾ, ਜਿਨ੍ਹਾਂ ਨੇ ਸ਼ੇਅਰ ਸ਼ੇਅਰ ਕੀਤੀਆਂ ਵੀਡੀਓ, ਜਿਸ ਕਰਕੇ ਇਸ ਧੀ ਧਿਆਣੀ ਦਾ ਵਿਆਹ ਜਿਹੜਾ ਵਾ ਬਹੁਤ ਵਧੀਆ ਤਰੀਕੇ ਦੇ ਨਾਲ ਹੋਣ ਜਾ ਰਿਹਾ। ਤੇ ਮੈਂ ਤੇ ਇਹੋ ਹੀ ਗੱਲ ਕਹਿਣਾ ਕਿ ਇਹ ਇਹ ਬੱਚੀ ਦੇ, ਇੱਕ ਮਿੰਟ, ਇਹ ਬੱਚੀ ਦੇ ਪਿਤਾ ਨੇ ਜਿਹੜੇ ਕਿ ਕੋਈ ਮੈਨੂੰ ਮੈਨੂੰ ਲੱਗਦਾ ਵਾ ਕਿ ਜਿਹੜੇ ਕਿਸੇ ਬਿਮਾਰੀ ਦੇ ਨਾਲ ਜੂਝ ਰਹੇ ਨੇ, ਕਿਉਂਕਿ ਇਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਇਹਨਾਂ ਦੀ ਇਹਨਾਂ ਦਾ ਅੱਖਾਂ ਸੁੱਜੀਆਂ ਨੇ, ਜਿਸ ਕਰਕੇ ਕੰਮ ਦਿਹਾੜੀ ਧੱਪਾ ਜਿਹੜਾ ਕਰਦੇ ਨੇ ਨਾ, ਉਹ ਦਿਹਾੜੀ ਧੱਪਾ ਵੀ ਚੰਗੇ ਤਰੀਕੇ ਨਾਲ ਨਹੀਂ ਹੁੰਦਾ ਤੇ ਪੂਰਤੀ ਸਹੀ ਤਰੀਕੇ ਨਾਲ ਘਰ ਦੀ ਜਿਹੜੀ ਨਹੀਂ ਨਾ ਹੋਣ ਕਰਕੇ ਵਿਆਹ ਜਿਹੜਾ ਆਰੰਭਿਆ ਸੀ, ਉਹ ਪਹਿਲੋਂ ਪੰਜੀ ਤਰੀਕ ਦਾ ਵਿਆਹ ਸੀ ਤੇ ਘਰ ਦੇ ਲਾਗੇ ਕਿਸੇ ਦੀ ਡੈਥ ਹੋਣ ਦੇ ਕਰਕੇ ਇਹ ਵਿਆਹ ਜਿਹੜਾ ਵਾ ਦਸ ਤਰੀਕ ਨੂੰ ਰੱਖਿਆ ਗਿਆ ਸੀ ਫਿਰ। ਤੇ ਦਸ ਤਰੀਕ ਦੀਆਂ ਜਿਹੜੀਆਂ ਤਿਆਰੀਆਂ, ਸਾਨੂੰ ਵੀ ਸਮਾਂ ਮਿਲ ਗਿਆ ਤੇ ਅ, ਵਿਆਹ ਦਾ ਜਿਹੜਾ ਕਾਰਜ ਵਾ, ਉਸ ਕਾਰਜ ਦੇ ਵਿੱਚ ਇੱਕ ਮੇਰੇ ਵੱਲੋਂ ਮਾਫੀ ਆ ਕਿ ਮੇਰੇ ਕੋਲ ਦਸ ਤਰੀਕ ਨੂੰ ਨਹੀਂ ਆਇਆ ਜਾਣਾ, ਕਿਉਂਕਿ ਸਾਡਾ, ਮੈਂ ਤੁਹਾਨੂੰ ਪਹਿਲਾਂ ਇੱਕ ਕੀ ਨਾ ਫੋਨ ਦੇ ਉੱਤੇ ਬੇਨਤੀ ਕਰਤੀ ਸੀ ਤੁਹਾਨੂੰ ਕਿ ਮੇਰਾ ਦਸ ਤਰੀਕ ਨੂੰ ਈਵੈਂਟ ਹੁੰਦਾ ਵਾ, ਦਸ ਤਰੀਕ ਨੂੰ ਜਿਹੜਾ ਰਾਸ਼ਨ ਵੰਡ ਸਮਾਗਮ ਹੁੰਦਾ ਵਾ, ਉਹਦੇ ਵਿੱਚ ਮੇਰਾ ਹੋਣਾ ਉੱਥੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਹੂੰ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਸੇ ਕਰਕੇ ਉਹਦੇ ਲਈ ਮੈਨੂੰ ਮਾਫੀ ਦੇ ਦਿਓ। ਆਹ ਤਿਲ ਫੁੱਲ ਜੋ ਆਇਆ ਵਾ, ਇਹ ਇਹਦੇ ਨਾਲ ਸੌ ਡੇਢ ਸੌ ਬੰਦੇ ਦਾ ਜਿਹੜਾ ਕਾਰਜ ਨਾ ਬਹੁਤ ਵਧੀਆ ਤਰੀਕੇ ਨਾਲ ਹੋ ਜਾਣਾ।
ਠੀਕ ਹੈ ਜੀ।
ਇਹਦੇ ਵਿੱਚ ਪਨੀਰ ਦੇ ਪਕੌੜੇ ਵੀ ਜੇ ਨਾਲ, ਜਿਹੜਾ ਪਨੀਰ ਉਹਨਾਂ ਨੇ ਪੰਜ ਕਿਲੋ ਲਿਖਾਇਆ ਸੀ ਮੈਨੂੰ, ਹਨਾ, ਜਿਹੜਾ ਹਲਵਾਈ ਨੂੰ ਆਂਦੇ ਸੀ ਕਿ ਜੇ ਤੁਸੀਂ ਮਿਕਸ ਸਬਜ਼ੀ ਦੇ ਵਿੱਚ ਜਾਂ ਜੇ ਤੇ ਜਾਂ ਜਿਹੜੀ ਪਨੀਰ ਵਾਲੀ ਆਈਟਮ ਜਿਹੜੀ ਤੁਸੀਂ ਬਣਾਉਣੀ ਹੈ ਨਾ ਸਬਜ਼ੀ, ਹਨਾ, ਉਹ ਤੁਸੀਂ ਪੰਜ ਕਿਲੋ ਪਨੀਰ ਲੈ ਜਾਓ।
ਹਾਂਜੀ। ਹਾਂਜੀ। ਹਾਂਜੀ।
ਇਹ ਮੈਂ ਬਾਰਾਂ ਕਿਲੋ ਪਨੀਰ ਲੈਂਦਾ ਵਾ, ਹਨਾ।
ਹਾਂਜੀ ਹਾਂਜੀ ਹਾਂਜੀ।
ਪਨੀਰ ਦੇ ਪਕੌੜੇ ਵੀ ਤੁਹਾਡੇ ਜਿਹੜੇ ਵਿੱਚ, ਬਾਕੀ ਸਾਰੇ ਪਕੌੜਿਆਂ ਦੇ ਜਿਹੜੇ ਤਿੰਨ ਤਰ੍ਹਾਂ ਦੇ ਪਕੌੜੇ ਆ, ਦੋ ਤਿੰਨ ਤਰ੍ਹਾਂ ਦੀ ਸਬਜ਼ੀ ਆ, ਤੇ ਪਾਣੀ ਦੀਆਂ ਪੇਟੀਆਂ ਪੰਦਰਾਂ ਵੀਹ ਪੇਟੀਆਂ ਆ ਗਈਆਂ ਉਹ, ਹਨਾ।
ਹਾਂਜੀ।
ਇੱਕ ਪੇਟੀ ਉਹਨਾਂ ਨੇ ਪ- ਕੀ ਨਾ ਕਹੀ ਸੀ, ਅਸੀਂ ਦੋ ਪੇਟੀਆਂ ਲੈਂਦੀਆਂ ਸੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਸਾਰਾ ਕਰਿਆਨਾ ਜੇ, ਇਹ ਸਾਰਾ ਕਰਿਆਨਾ ਮਤਲਬ ਕਿ ਜ਼ਿਆਦਾ ਜ਼ਿਆਦਾ ਦੋ ਸੌ ਬੰਦੇ ਦੇ ਪ੍ਰੋਗਰਾਮ ਦਾ ਵਾ ਇਹ ਕਰਿਆਨਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਦੋ ਟੀਨ ਜਿਹੜੇ ਆ ਉਹ ਆ ਗਏ ਜੇ ਮਸਟਰਡ ਆਇਲ ਦੇ, ਹਨਾ, ਇਹ ਜਿਹੜੇ ਇਹ ਕੌੜਾ ਤੇਲ ਜਿਹਨੂੰ ਕਹਿੰਦੇ, ਹਨਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਠਿਆਈ ਦੋ ਤਰ੍ਹਾਂ ਦੀ ਮਠਿਆਈ ਆ ਗਈ, ਬਾਕੀ ਮਿਕਸ ਸਬਜ਼ੀ, ਜੋ ਕੁਛ ਚੀਜ਼ਾਂ ਜਿਹੜੀਆਂ ਮੈਨੂੰ ਜ਼ਿਆਦਾ ਪਤਾ ਨਹੀਂ ਆ। ਤੇ ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਫਰਿੱਜ 'ਚ ਰੱਖਣ ਵਾਲੀਆਂ, ਜਿਸ ਤਰ੍ਹਾਂ ਮਟਰ ਵਾ, ਉਹ ਮਟਰ ਨਿਕਲਿਆ ਵਾ, ਹਨਾ, ਦਾਣਾ ਵਾ, ਇਹ ਹੋ ਗਈਆਂ।
ਹਾਂਜੀ ਹਾਂਜੀ। ਹਾਂਜੀ।
ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਨਾ ਤੁਸੀਂ ਖੋਲ੍ਹ ਕੇ ਆਪਣੇ ਕਮਰੇ ਦੇ ਵਿੱਚ ਰੱਖ ਲੈਣੀਆਂ। ਉਹਨਾਂ ਨੇ ਮੰਡੀ ਵਾਲਿਆਂ ਨੇ ਕਿਹਾ ਹੈ ਕਿ ਇਹਨਾਂ ਨੂੰ ਜੇ ਲਿਫਾਫਾ ਬੰਦ ਕਰਕੇ ਰੱਖੋਗੇ ਨਾ ਤੁਸੀਂ ਤੇ ਇਹ ਕੀ ਨਾ ਖਰਾਬ ਹੋ ਖਰਾਬ ਹੋ ਸਕਦੀਆਂ, ਕਿਉਂਕਿ ਕਾਰਜ ਹੈਗਾ ਪਰਸੋਂ ਦਾ, ਅੱਜ ਅੱਠ ਤਰੀਕ ਹੋ ਗਈ।
ਹਾਂਜੀ। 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 ਹਾਂਜੀ।
ਆਪਣੇ ਹਿਸਾਬ ਨਾਲ ਜਿਹੜੀਆਂ ਫਰਿੱਜ ਫਰਿੱਜ 'ਚ ਰੱਖਣ ਵਾਲੀਆਂ ਚੀਜ਼ਾਂ ਉਹ ਫਰਿੱਜ 'ਚ ਰੱਖ ਲਿਓ, ਜਿਹੜੀਆਂ ਖੋਲ੍ਹ ਕੇ ਰੱਖਣ ਵਾਲੀਆਂ ਚੀਜ਼ਾਂ ਖੋਲ੍ਹ ਕੇ ਰੱਖ ਲਿਓ।
ਹਾਂਜੀ।
ਸੂਝ ਬੂਝ ਕੀ ਨਾ ਭੈਣ ਹੋਣਾਂ ਨੂੰ ਪਤਾ ਹੋਏਗਾ ਸਾਰਾ ਕੁਛ।
ਹਾਂਜੀ।
ਤੇ ਤੁਹਾਡੇ ਸਾਰਿਆਂ ਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਇਸ ਵੀਰ ਦੇ ਕਾਰਜ ਦੇ ਵਿੱਚ, ਇਸ ਧੀ ਧੀ ਧਿਆਣੀ ਦੇ ਕਾਰਜ ਦੇ ਵਿੱਚ ਆਪ ਜੀ ਆਪ ਜੀ ਨੇ ਜੋ ਸੰਗਤ ਨੇ ਅੱਗੇ ਆ ਕੇ ਵੜੱਪਣ ਵਿਖਾਇਆ ਵਾ ਨਾ, ਦਿੱਲੀ ਵਾਲਿਆਂ ਦਾ ਧੰਨਵਾਦ ਆ, ਖਾਸ ਕਰ ਜਿਹੜੇ ਮੇਰੇ ਨਾਲ ਇੱਥੇ ਇੱਥੇ ਪੁੱਜੇ ਸੀ, ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਚੱਲ ਕੇ ਆਏ ਆ, ਹੁਣ ਅਗਲੇ ਵਿਆਹ ਦੇ ਵਿੱਚ ਮਿਲਾਂਗੇ, ਜਿਹੜਾ ਵਿਆਹ ਅਠਾਰਾਂ ਤਰੀਕ ਨੂੰ ਆ ਗੁੜੀਆ ਦਾ। ਅਠਾਰਾਂ ਨੂੰ ਹੁਣ ਮੈਂ ਇੱਥੇ ਮੈਂ ਤੁਹਾਨੂੰ ਦੱਸਦਾ ਕਿ ਅਠਾਰਾਂ ਤਰੀਕ ਨੂੰ ਗੁੜੀਆ ਦਾ ਵਿਆਹ ਵਾ ਇੱਕ, ਇੱਕ ਬਾਈ ਤਰੀਕ ਦਾ ਵਿਆਹ ਵਾ, ਇੱਕ ਉਨੱਤੀ ਤਰੀਕ ਦਾ ਵਿਆਹ, ਇਸ ਮਹੀਨੇ ਦੇ, ਅਗਲੇ ਮਹੀਨੇ ਦੇ ਵੱਖਰੇ ਵਿਆਹ ਵਾ। ਹਰ ਮਹੀਨੇ ਜਿਹੜੇ ਚਾਰ ਪੰਜ ਸੱਤ ਵਿਆਹ ਆਪ ਜੀ ਮੇਰੀ ਝੋਲੀ ਪਾਉਂਦੇ ਜੇ ਨਾ, ਆਪ ਜੀ ਇੱਕ ਬੇਨਤੀ ਇੱਕ ਬੇਨਤੀ ਤੁਹਾਡੇ ਸਾਰੇ ਚਰਨਾਂ ਦੇ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਕਰਦਾ ਵਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸਾਡੇ ਲਈ ਜਿਹੜੇ ਵਿਆਹ ਕਰਨੇ ਸੌਖੇ ਹੋ ਜਾਂਦੇ ਆ, ਕਿਉਂਕਿ ਤੁਹਾਡੇ ਵਰਗੇ ਵੀਰ ਵੀਰ ਭੈਣ ਭਰਾ ਜਦੋਂ ਮੇਰੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਗਲੇ ਪਾਸੇ ਕੰਮ ਕਰਦੇ ਆ ਨਾ, ਸੇਵਾ ਕਰਦੇ ਆ, ਤੇ ਉਦੋਂ ਚਾਰ ਚੰਨ ਲੱਗ ਜਾਂਦੇ ਸੇਵਾ ਦੇ ਵਿੱਚ। ਨਹੀਂ ਤੇ ਇੰਨੀ ਸੇਵਾਵਾਂ ਨਹੀਂ ਸੀ ਹੋਣੀਆਂ ਜੇ ਤੁਸੀਂ ਮੇਰਾ ਸਾਥ ਨਾ ਦਿੰਦੇ। ਤੇ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਜੀ, ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ, ਜਿਨ੍ਹਾਂ ਨੇ ਅੱਜ ਮੇਰੀ ਧੀ ਦੇ ਮੇਰੀ ਇੰਨੀ ਬਾਂਹ ਫੜੀ ਸਾਰਿਆਂ ਭੈਣਾਂ ਭਰਾਵਾਂ ਨੇ। ਪਰਮਾਤਮਾ ਉਹਨਾਂ ਨੂੰ ਸੱਤ ਪੀੜ੍ਹੀਆਂ ਨਾਲ ਤੰਗੀ ਆਉਣ ਦੇਵੇ ਅਤੇ ਹਰ ਇੱਕ ਪੀੜ੍ਹੀ ਦੇ ਵਿੱਚ ਸਾਥ ਦੇਣ।
ਆਏ ਹਾਏ ਹਾਏ,
ਅਤੇ ਬਾਕੀ ਜਥੇਦਾਰ ਸਾਹਿਬ ਨੇ ਸਾਡੀ ਕਿਸੇ ਗੱਲ ਦੀ ਕਮੀ ਰਹਿਣ ਹੀ ਨਹੀਂ ਦਿੱਤੀ ਜੀ। ਅਤੇ ਸਾਡੇ ਵਾਸਤੇ ਇਹੋ ਹੀ ਆ ਜੀ, ਇਹੋ ਸਾਡੇ ਵਾਸਤੇ ਰੱਬ ਦਾ ਰੂਪ ਆ ਜੀ।
ਨਹੀਂ ਨਹੀਂ, ਇਹ ਰੱਬ ਰੱਬ ਦਾ
ਅਤੇ ਇਹੋ ਹੀ ਸਾਡੇ ਪਰਮਾਤਮਾ ਨੇ ਘੱਲਿਆ ਸਾਡੇ ਵਾ ਘਰੇ ਸ਼ ਉਹ ਫਰਿਸ਼ਤਾ ਹੀ ਘੱਲਦਾ ਕੋਈ ਪਰਮਾਤਮਾ ਜੀ, ਜਿਹੜਾ ਮਤਲਬ ਧੀਆਂ ਧਿਆਣੀਆਂ ਦੇ ਵਿਆਹਾਂ ਵਿੱਚ ਵੱਡੇ ਭਰਾ ਬਣ ਕੇ ਖੜ੍ਹਦੇ ਆ। ਅਤੇ ਅੱਜ ਵਾਕਿਆ ਲੜਕੀ ਦਾ ਵੱਡਾ ਭਰਾ ਬਣ ਕੇ ਖੜ੍ਹਿਆ ਜੀ। ਮਹਾਰਾਜ ਇਹਨੂੰ ਸੱਤ ਪੀੜ੍ਹੀਆਂ ਤੰਗੀ ਨਾ ਦੇਵੇ ਅਤੇ ਵੱਧ ਤੋਂ ਵੱਧ ਉਮਰ ਦੇਵੇ ਇਹਨੂੰ ਲੰਮੀ, ਵੀ ਜਿਹੜਾ ਸੌ ਸਾਲ ਤੱਕ ਲੜਕੀਆਂ ਦੇ ਵਿਆਹਾਂ ਵਿੱਚ ਭੱਜਦੇ ਆਉਣ ਅਤੇ ਹਰ ਇੱਕ ਦੀ ਧੀ ਦਾ ਕਿਸੇ ਭੈਣ ਭਰਾ ਜੋ ਵੀ ਦੁਖੀ ਆ, ਉਹਨਾਂ ਦੀ ਧੀ ਧਿਆਣੀ ਦੇ ਵਿਆਹਾਂ ਵਿੱਚ ਐਵੇਂ ਖੜਦੇ ਰਹਿਣ ਜਿਵੇਂ ਹੁਣ ਖੜਦੇ ਆ।
ਤਾਂ ਧੰਨਵਾਦ ਧੰਨਵਾਦ।
ਤੇ ਭੈਣ ਜੀ ਦਾ ਵੀ ਮੈਂ ਸ਼ੁਕਰ ਧੰਨਵਾਦ ਕਰਦੇ ਆ ਕਿ ਜਿਹੜੇ ਗੁਰੂ ਦੀ ਸਿੱਖ ਵਾਏ ਤੇ ਗੁਰੂ ਇਹਨਾਂ ਨੂੰ ਬਲ ਸ਼ਕਤੀ ਦਿੰਦਾ ਵਾ, ਤੇ ਵਿਆਹਾਂ ਵਿੱਚ ਭੈਣ ਜੀ ਤੇ ਭਰਾ ਇਹ ਦੋਵੇਂ ਆਣ ਕੇ ਖੜਦੇ ਆਣ ਕੇ, ਪਰਮਾਤਮਾ ਇਹਨਾਂ ਨੂੰ ਵੱਧ ਤੋਂ ਵੱਧ
ਚੜ੍ਹਦੀ ਧੰਨਵਾਦ।
ਤੇ ਸ਼ਕਤੀ ਦੇਵੇ ਇਹਨਾਂ ਨੂੰ। ਤੇ ਬਾਕੀ ਸਾਰੀ ਸੰਗਤ ਨੂੰ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ। ਇੱਥੋਂ ਦਿਓ ਇਜਾਜ਼ਤ, ਅਗਲੇ ਵਿਆਹ ਦੇ ਵਿੱਚ ਮਿਲਾਂਗੇ ਅਗਲੀ ਵੀਡੀਓ ਦੇ ਨਾਲ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੇ ਗਾਊਨ ਕਿਹਾ ਸੀ, ਆਪਾਂ ਲਹਿੰਗਾ ਲਿਆਏ ਆ।
ਬਾਲਾ ਸੋਹਣਾ, ਬਾਲਾ ਸੋਹਣਾ।
ਹਾਂ,
ਆ ਪਰਸ ਵੀ ਹੈ ਨਾਲ।
ਲਓ ਜੀ, ਕੌਰ ਨਿਕਲ ਗਈ।
ਪਸੰਦ ਆ ਜਾਊਗਾ ਉਹਨੂੰ, ਪੂਰਾ ਆ ਜਾਊਗਾ, ਇਹ ਵੇਖ ਲਓ ਤੁਸੀਂ।
ਲੈ ਜੀ, ਪੂਰਾ ਪੂਰਾ।
ਆ
ਉਹ ਨਾਲ ਚਲੀ ਗਈ ਕੁੜੀਆਂ ਦੇ ਉੱਤੇ।
ਪੁੱਠਾ ਪੁੱਠਾ।
ਹਾਂਜੀ, ਆ ਜਾਣਾ ਜੀ, ਆ ਜਾਣਾ।
ਠੀਕ ਹੈ,
ਅੱਛਾ, ਨਾਲ ਇਹ ਨਾਲ ਗਈ ਹੈ।
ਆ ਆ ਆਹ ਲੜਕੀ ਨਾਲ ਚਲੇ।
ਆ ਚੁੰਨੀ ਨਾਲ, ਠੀਕ ਹੈ। ਤੇ ਮੈਂ ਸਾਲੀ ਦਾ ਵੀ ਟੌਰ ਹੋਣਾ ਚਾਹੀਦਾ ਨਾ, ਕੁੜੀ ਦਾ ਤੇ ਕੱਢ ਗਏ ਆ।
ਹਾਂ ਹਾਂ।
ਦੀਦੀ ਉਹ ਕਹਿੰਦੀ ਮੰਮੀ, ਦੀਦੀ ਕਹਿੰਦੀ ਕੋਈ ਨਹੀਂ, ਚੱਲ ਤੇਰੇ ਮਹਿੰਦੀ ਲਾ ਦੂ ਭੈਣਾ। ਮੈਂ
ਹੂੰ
ਕੋਈ ਨੀ, ਕੋਈ ਨੀ।
ਕਿਹਾ ਹਾਂ।
ਇਹ ਆ ਗਏ ਖੁੱਲੇ ਪਹੁੰਚੇ ਤੇਰੇ।
ਲਓ ਜੀ, ਤੁਹਾਡੀ ਪਿੰਡ ਚੱਲ ਜਾ ਬੱਲੇ।
ਆਂਦਾ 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 ਡੈਡੀ ਜਿਹੜਾ ਨਾ ਭੀੜੇ ਪਹੁੰਚ ਲੈ ਜਾਂਦਾ ਵਾ।
ਆ ਤੇਰੀ ਸ਼ਰਟ
ਠੀਕ ਆ।
ਨਹੀਂ, ਮੈਂ ਕਈ ਮੈਨੂੰ ਕਹਿੰਦਾ ਮੈਂ ਆ ਨਿੱਕਰਾਂ ਵੀ ਲੈ ਦੇਣਾ ਵਾ।
ਠੀਕ ਹੈ, ਪਸੰਦ ਆ?
ਮੈਨੂੰ ਕਹਿੰਦਾ ਲੋਕੀ ਸਾਰੇ ਪੈਂਟਾਂ ਪਾਉਂਦੇ, ਨਿੱਕਰ ਲੈ ਦੇਣਾ ਮੈਨੂੰ। ਤੇ ਮੇਰੇ ਤੋਂ ਮਹਿੰਗੀ ਲੈ ਹੁੰਦੀ, ਮੈਂ ਜਿੰਨੇ ਕੁ ਜੋਗਾ ਹੈਗਾ ਉਹਨਾਂ ਕੁ ਲੈ ਦੇਣਾ।
ਤੇ ਬੂਟ ਆਪਾਂ ਤਾਂ ਨਹੀਂ ਲਿਆਏ ਵੀ ਨਾਪ ਦੀ ਪ੍ਰੋਬਲਮ ਸੀ, ਤੇ ਆ ਤਿੰਨ ਜੋੜੇ ਜਰਾਬਾਂ ਦੇ ਤੇਰੇ ਮੈਂ ਲਿਆਂਤੇ ਆ, ਤੇ ਬੂਟ ਤੈਨੂੰ ਆਪ ਹੀ ਜਾ ਕੇ ਲਿਆਉਣੇ ਪੈਣੇ ਸ਼ਹਿਰ,
ਹੂੰ। ਲਓ ਜੀ, ਠੀਕ ਆ ਉਹ ਵੀ ਜੀ, ਕੋਈ ਨਹੀਂ ਜੀ। ਆ ਮਿਰਚ ਦੇ ਹਿਸਾਬ ਨਾਲ ਲੈਣੇ।
ਹਨਾ, ਕਿਉਂਕਿ ਫਿਰ ਪੂਰੇ ਨਾ ਆਉਣ ਤੇ ਅੰਮ੍ਰਿਤਸਰ ਆ। ਤੁਹਾਡਾ ਤੁਹਾਡਾ ਵੀ ਮੁੰਡੇ ਵਰਗਾ ਹੀ ਸੇਮ ਟੂ ਸੇਮ,
ਲਓ ਜੀ, ਬੱਲੇ ਬੱਲੇ ਕਰਾ ਦੀ ਤੇ।
ਹਾਂ ਹਾਂ।
ਤੁਹਾਡੇ ਵੀ ਖੁੱਲੇ ਪਹੁੰਚੇ ਆ, ਤੁਸੀਂ ਕਿਉਂ ਪਿੱਛੇ ਰਹੋ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ।
ਥੋੜੀ ਬਹੁਤੀ ਸੈੱਟ ਸੁੱਟ ਕਰਾਉਣੀ ਪਊਗੀ ਤੇ ਉਹ ਮਾੜੀ ਜਿਹੀ ਲਾਗੋਂ ਕਰਾ ਲਿਓ ਹੁਣ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਆ ਲਓ ਜੀ, ਤੇ ਤੁਹਾਡਾ ਪਿਛਲੀ ਵਾਰੀ ਦੇ ਗਈ ਹਾਂ ਮੈਂ, ਠੀਕ ਹੈ।
ਹਾਂਜੀ ਹਾਂਜੀ, ਬੱਲੇ ਬੱਲੇ ਹੋ ਗਈ।
ਤੇ ਪ੍ਰਵਾਨ ਕਰਿਓ ਇੰਨਾ ਕੁ।
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ ਜੀ।
ਤੇ ਤੇ ਮਠਿਆਈ, ਪਨੀਰ ਤੇ ਦਹੀਂ ਤੇ ਖੋਆ,
ਕਿਸੇ ਗੱਲ ਦੀ ਘਾਟ ਨਹੀਂ ਰਹਿਣ ਦਿੱਤੀ। ਹਾਂਜੀ
ਆਹ ਇਹ ਫਰਿੱਜ ਚ ਲਾ ਲਿਓ।
ਇਹ ਇਹ ਫਰਿੱਜ ਲਾ ਲਿਓ।
ਮਟਰ
ਮਟਰ ਵੀ, ਮਟਰ ਵੀ ਹਨਾ, ਮਟਰ ਖਰਾਬ ਨਾ ਹੋਵੇ, ਮਟਰ ਖਰਾਬ ਹੋ ਜਾਣਾ ਉਸ ਵੇਲੇ।
ਹਾਂ, ਮਟਰ ਜ਼ਰੂਰ ਲਾਇਓ। ਮਟਰ ਦਾਣਾ ਖਰਾਬ ਹੋ ਜਾਂਦਾ।
ਲਿਫਾਫੇ ਵੀ, ਬਾਕੀ ਦੇ ਵੀ ਲਿਫਾਫੇ ਖੋਲ ਦਿਓ।
ਆਪਣੇ ਕੋਲ ਪੇਟੀ ਵਾਲੀ ਲਿਆਂਦੀ ਜਥੇਦਾਰ ਤੋਂ, ਨਿਹੰਗ ਸਾਹਿਬ ਤੋਂ ਮੈਂ, ਉਹ ਜਿਹੜੀ ਫਰਿੱਜ ਜਿਹੜੀ ਦੂਜੀ ਜਿਹਦੇ 'ਚ ਬਰਫ਼ ਰੱਖ ਦਿੰਦੇ ਆ, ਤੇ ਉਹ ਮੈਨੂੰ ਆਵੇ ਦਿੱਤੀ, ਕਹਿੰਦਾ ਤੂੰ ਇੱਥੇ ਰੱਖ ਲਈ ਜੇ ਕੋਈ ਚੀਜ਼ ਰੱਖਣੀ, ਉਹਦੇ 'ਚ ਰੱਖ ਲੈਣੇ ਬਰਫ਼ ਲਿਆ ਕੇ ਨਾ
ਹਾਂ, ਕਿੱਥੇ ਕਿੱਥੇ ਆ? ਹਾਂ, ਰੱਖੋ ਰੱਖੋ ਉਹਦੇ ਵਿੱਚ, ਹੁਣੇ ਰੱਖ ਦੋ, ਰੱਖ ਦੋ, ਲਿਆਓ।
ਉਹ 'ਚ ਬਰਫ਼ ਦੇ ਡੂੰਘੇ ਸੁੱਟ ਦੇ ਪੰਜ ਛੇ ਬਾਲਟੀਆਂ।
ਉਹਦੇ ਵਿੱਚ ਰੱਖ ਦੇਣੇ।
ਹਾਂ, ਨਹੀਂ ਨਹੀਂ, ਉਹ ਨਹੀਂ, ਬਰਫ਼ ਚਾਹੀਦੀ ਸਾਨੂੰ ਚਾਹੀਦੀ ਆ ਕੈਂਡੀ ਵਾਲੀ ਜਾਂ ਫਰਿੱਜ ਚਾਹੀਦੀ ਆ, ਉਹਦੇ ਵਿੱਚ ਰੱਖਣਾ, ਇਹਦੇ ਵਿੱਚ ਖਰਾਬ ਹੋ ਜਾਣਾ ਸਾਰਾ ਤੁਹਾਡਾ।
ਫਰਿੱਜ ਚ ਵੈਸੇ ਬਚਣਾ
ਆਹ ਵੇਖੋ ਇਹੋ ਜਿਹੀ ਜੋ।
ਨਾ ਨਾ ਨਾ, ਮੈਂ ਤੁਹਾਨੂੰ ਆਖ ਮੈਂ ਮੈਂ ਤੁਹਾਡੀ ਗੱਲ ਸਮਝ ਗਿਆ ਵਾਂ।
ਹਾਂਜੀ
ਫਰਿੱਜ ਉਹ ਨਹੀਂ, ਉਹ ਨਹੀਂ ਫਰਿੱਜ ਵਾਲੀ, ਕੀ ਨਾ,
ਹਾਂਜੀ।
ਫਰਿੱਜ ਹੋਵੇ ਨਾ, ਫਰਿੱਜ ਚ ਬਚਣੀ ਹੈ।
ਬਰਫ਼ ਵਾਲੀ ਨਹੀਂ।
ਉਹ ਇਹ ਮਾੜਾ ਜਿਹਾ ਖੋਲੀ ਬੁਆ।
ਕਿਹੜੀ ਆ ਵਿਖਾਓ।
ਉਹ ਦੂਜੀ ਉਹ ਬਰਫ਼ ਲਾਉਣੀ ਪੈਂਦੀ ਨਾ,
ਨਹੀਂ ਨਹੀਂ, ਉਹ ਨਹੀਂ, ਉਹ
ਠੰਡੇ ਠੁੰਡੇ ਕਰਨ ਵਾਲੀ
ਉਹ ਠੰਡੇ
ਉਹ ਉਹ ਨਹੀਂ, ਉਹ ਨਹੀਂ, ਉਹ
ਆ।
ਠੰਡੇ ਕਰਨ ਵਾਲੀ ਉਹ।
ਨਹੀਂ ਚੱਲਣੀ, ਉਹ ਨਹੀਂ ਚੱਲਣੀ।
ਅੱਛਾ ਜੀ,
ਇਹਨੂੰ ਫਰਿੱਜ 'ਚ ਰੱਖਣਾ ਪੈਣਾ ਇਹਨੂੰ ਇਹਨੂੰ ਕਿਤੇ ਨਾ ਕਿਤੇ ਫਰਿੱਜ ਦੇ ਵਿੱਚ ਰੱਖ ਲਓ।
ਰੱਖ ਲੈਣੇ ਫਰਿੱਜ 'ਚ।
ਆਪ ਸੰਗਤ ਨੂੰ ਮੈਂ ਇੱਕ ਬੇਨਤੀ ਕਰ ਦਿੰਦਾ ਵਾਂ, ਆਪ ਸੰਗਤ ਨੂੰ ਇੱਕ ਬੇਨਤੀ ਆ
ਪਾਟਾ
ਹਾਂਜੀ
ਜੇ ਕੋਈ ਪੂਰਾ ਕਰ ਸਕਦਾ ਵਾ।
ਫਰਿੱਜ ਲਈ ਨਹੀਂ ਗਈ ਜੀ ਉਦੋਂ।
ਘਰ ਦੇ ਵਿੱਚ ਫਰਿੱਜ ਨਹੀਂ ਹੈਗੀ। ਜਿੱਥੇ ਅਸੀਂ ਜਾਂਦੇ ਹਾਂ, ਅਸੀਂ ਜਿ- ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ, ਉਹਨਾਂ ਘਰਾਂ ਦੇ ਵਿੱਚ ਅਕਸਰ ਫਰਿੱਜਾਂ ਨਹੀਂ ਹੁੰਦੀਆਂ ਤੇ ਫਰਿੱਜਾਂ ਪੁੰਜ ਦੀਆਂ ਤੁਸੀਂ ਕਰ ਦਿੰਦੇ ਜੀ। ਤੇ ਕੋਸ਼ਿਸ਼ ਕਰਿਓ ਕਿ ਕੋਈ ਨਾ ਕੋਈ ਵੀਰ ਸ- ਦਾਨੀ ਸੱਜਣ ਇਸ ਵੀਰ ਦੀ, ਇਸ ਪਰਿਵਾਰ ਦੀ ਬਾਂਹ ਫੜ ਸਕੇ ਇੱਕ ਫਰਿੱਜ ਦੀ। ਪਰ ਬਾਕੀ ਮੈਂ ਵੀਰ ਨਾਲ ਕੋਈ ਵਾਅਦਾ ਨਹੀਂ ਕਰਕੇ ਚੱਲਿਆ, ਕਿਉਂਕਿ ਸਾਰਾ ਕੁਝ ਤੁਹਾਡੇ ਉੱਤੇ ਹੈ। ਤੁਸੀਂ ਜੇ ਕਰ ਸਕਦੇ ਤੇ ਇੱਕ ਕੋਈ ਵੀਰ ਭੈਣ ਭਰਾ ਸੰਪਰਕ ਕਰੇ, ਥੱਲੇ ਨੂੰ ਥੱਲੇ ਮੇਰਾ ਨੰਬਰ ਚੱਲਣ ਦਿਆ, ਸੰਪਰਕ ਕਰੇ, ਇੱਕ ਫਰਿੱਜ ਜਿਹੜੀ ਆ ਵੀਰ ਨੂੰ ਆਪਾਂ ਦੇ ਕੇ ਜਾਈਏ। ਵਿਆਹ ਤੋਂ ਬਾਅਦ ਦੇ ਦਈਏ, ਅ, ਦਸਾਂ ਦਿਨਾਂ ਨੂੰ ਦੇ ਦਈਏ, ਵੀਹਾਂ ਦਿਨਾਂ ਨੂੰ ਦੇ ਦਈਏ, ਤੇ ਆਇਓ ਜਰੂਰ ਸਾਹਮਣੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਲੰਡਰ ਬਣਾਉਂਦੀ ਸੀ।
ਹਾਂਜੀ।
ਸਿਲੰਡਰ ਬਣਾਉਂਦੀ ਥੋੜ੍ਹੀ ਜਿਹੀ ਲਵਾਈ ਉਹਦੀ।
ਲਓ ਜੀ, ਲਓ।
ਭਾਜੀ, ਲਵਾਈ ਉਹ ਦੁਬਾਰੇ ਉਹ ਚਲੇ ਗਿਆ ਸੀਗਾ।
ਹਾਂਜੀ।
ਉਹਨੇ ਹੁਣ ਸਾਈ ਨਹੀਂ ਦਿੱਤੀ ਗਈ ਸਾਡੇ ਤੋਂ, ਤੇ ਉਹ ਫਿਰ ਦੁਬਾਰੇ ਲਿਆਂਦਾ ਹਲਵਾਈ।
ਹਾਂਜੀ।
ਹਾਂਜੀ, ਤੇ ਇਹਨੇ ਛੇ ਹਜ਼ਾਰ ਰੁਪਈਏ ਦੀ ਗੱਲ ਕੀਤੀ ਆ ਭਾਈ ਜੀ।
ਕਿਹਦੇ ਨਾਲ? ਤੇ ਬਾਕੀ ਤੁਹਾਡਾ ਧੰਨਵਾਦ ਆ। ਤੇ ਮਹਾਰਾਜ ਧੀ ਧੀ ਦੇ ਪਿੱਛੇ ਨਾ ਸਾਡੇ ਕਿਤੇ ਕਰਮ ਸਿੱਧਰੇ ਹੋ ਜਾਣ। ਅਸੀਂ ਤੇ ਇੱਕ ਇਸ ਇਸ ਕਰਕੇ ਸੇਵਾ ਕਰਦੇ ਜੀ, ਇਹ ਨਹੀਂ ਕਰਦੇ ਕਿ ਸਾਡੇ ਕੋਲ ਪੈਸੇ ਵੱਧ ਆ ਜਾਣ, ਪੈਸੇ ਮਹਾਰਾਜ ਦੀ ਕਿਰਪਾ ਵਾ, ਪਰ ਹੈ ਕਿ ਸਾਡੇ ਕਰਮ ਸਿੱਧੇ ਹੋ ਜਾਣ ਕਿਤੇ ਕਿਸੇ ਤਰੀਕੇ ਨਾਲ, ਹਨਾ, ਕਿ ਮਹਾਰਾਜ ਨੂੰ ਭਾ ਜਾਈਏ ਕਿਸੇ ਨਾ ਕਿਸੇ ਤਰੀਕੇ ਨਾਲ।
ਹਾਂਜੀ ਹਾਂਜੀ।
ਚੰਗਾ ਜੀ, ਧੰਨਵਾਦ ਜੀ।
ਤੁਹਾਨੂੰ ਭਾਗ ਲਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।